ਸਮਾਣਾ ਪਾਤੜਾਂ ਰੋਡ ਪਿੰਡ ਹਾਮਝੜੀ ਦੇ ਨਜ਼ਦੀਕ ਇੱਕ ਟਰਾਲੇ ਨੇ ਮੋਟਰਸਾਈਕਲ ਨੂੰ ਫੇਟ ਮਾਰ ਦਿੱਤੀ, ਜਿਸ ਨਾਲ ਮੋਟਰਸਾਈਕਲ ਸਵਾਰ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ। ਜਦੋਂ ਮੌਕੇ ਤੇ ਮੋਟਰਸਾਈਕਲ ਸਵਾਰ ਅਮਰੀਕ ਸਿੰਘ ਤੇ ਪ੍ਰਿੰਸ ਨੇ ਹਾਦਸਾ ਵੇਖਿਆ ਤਾਂ ਉਸ ਨੇ ਮੌਕੇ ਤੋਂ ਟਰਾਲਾ ਸਮੇਤ ਭੱਜ ਰਹੇ ਵਿਅਕਤੀ ਦਾ ਪਿੱਛਾ ਕੀਤਾ ਤਾਂ ਅੱਗੇ ਜਾ ਕੇ ਟਰੱਕ ਚਾਲਕ ਨੇ ਉਹਨਾਂ ਨੂੰ ਵੀ ਫੇਟ ਮਾਰ ਦਿੱਤੀ, ਜਿਸ ਕਾਰਨ ਅਮਰੀਕ ਸਿੰਘ ਤੇ ਪ੍ਰਿੰਸ ਦੀ ਮੌਕੇ ਤੇ ਹੀ ਮੌਤ ਹੋ ਗਈ। ਟਰਾਲਾ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਸਮਾਣਾ News 13 ਤੋਂ ਸੁਨੀਲ ਚਾਵਲਾ ਨਾਲ ਅਸ਼ਵਨੀ ਗਰਗ ਦੀ ਰਿਪੋਰਟ।
ਕ੍ਰਿਸ਼ਨ ਚੰਦ ਜੀ।
ਕੀ ਗੱਲ ਹੋ ਗਈ ਸੀ?
ਪਿੰਡ ਕਲਵਾਣੂ। ਸਾਡੇ ਛੋਟੇ ਭਾਈ ਦੇ ਘਰੋਂ ਉਹ ਆਪਣੇ ਕਲਵਾਣੂ ਤੋਂ ਆਪਣੇ ਸਲੇਮਗੜ੍ਹ ਰਿਸ਼ਤੇਦਾਰੀ ਦੇ ਵਿੱਚ ਜਾ ਰਹੇ ਸੀ ਜੀ। ਆਪਣੇ ਪਾਤੜਾਂ ਟੱਪਣ ਤੋਂ ਬਾਅਦ ਇੱਕ ਪਿੱਛੋਂ ਗੱਡੀ ਤੇਜ਼, ਜਾਣੀ ਕਿ ਸਾਡੀ ਜਿਹੜੀ ਲੜਕੀ ਪਿੱਛੇ ਬੈਠੀ ਸੀ, ਉਹਨੇ ਦੱਸਿਆ ਵੀ ਉਹ ਬਹੁਤ ਤੇਜ਼ੀ ਨਾਲ ਗੱਡੀ ਆ ਰਹੀ ਆ, ਘੁਮਾ ਕੇ ਉਹਦੇ ਵਿੱਚ ਮਾਰੀ ਤੇ ਉਸੇ ਨਾਲ ਦੀ ਨਾਲ ਸਾਡੀ ਜਿਹੜੀ ਭਰਜਾਈ ਆ, ਉਹਦੇ ਉੱਤੇ ਟਾਇਰ ਚੜ੍ਹ ਗਿਆ, ਉਹ ਐਟ ਟਾਈਮ ਖਤਮ ਹੋ ਗਈ, ਉਹ ਪੂਰੇ ਹੋਈ ਉਸ ਟਾਈਮ ਦੇ ਉੱਤੇ। ਤੇ ਦੂਜਾ ਸਾਡੇ ਜਿਹੜੇ ਦੋ ਬੱਚੇ ਨੇ, ਸਾਡਾ ਇੱਕ ਜਵਾਈ ਹੈ ਤੇ ਇੱਕ ਸਾਡੀ ਲੜਕੀ ਹੈ, ਉਹ ਸਾਡੇ ਪਾਤੜਾਂ ਹਸਪਤਾਲ ਦੇ ਵਿੱਚ ਦਾਖਲ ਨੇ ਜੀ।
ਉਹ ਠੀਕ ਨੇ?
ਨਹੀਂ ਜੀ, ਅਜੇ ਕੀ ਪਤਾ ਜੀ, ਅਸੀਂ ਤਾਂ ਉਸੇ ਟਾਈਮ ਜਦੋਂ ਪਤਾ ਲੱਗਿਆ ਭੱਜ ਲਏ ਜੀ, ਉਹਨਾਂ ਕੰਨੀ ਹੋਰ ਪਰਿਵਾਰ ਗਿਆ ਹੋਇਆ ਜੀ। ਮੈਂ ਤਾਂ ਇਸ ਟਾਈਮ ਪੋਸਟਮਾਰਟਮ ਵਾਸਤੇ ਇੱਥੇ ਆਇਆ। ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਜਿਹੜੇ ਨਸ਼ਾ ਖਾ ਕੇ ਇਸ ਤਰ੍ਹਾਂ ਲੋਕ ਚਲਾਉਂਦੇ ਨੇ ਗੱਡੀਆਂ ਨੂੰ, ਕਿੰਨੀਆਂ ਕੁ ਜਾਨਾਂ ਲੈਣਗੇ ਹੋਰ? ਇਹਦੇ ਵਾਸਤੇ ਕੋਈ ਨਾ ਕੋਈ ਕੰਟਰੋਲ ਹੋਣਾ ਚਾਹੀਦਾ ਤੇ ਇਨਸਾਫ ਮਿਲਣਾ ਚਾਹੀਦਾ ਹੈ ਵੀ ਕੱਲ੍ਹ ਤੋਂ ਕੋਈ ਕਿਸੇ ਦਾ ਘਰ, ਜਿਵੇਂ ਸਾਡਾ ਘਰ ਉਜੜਿਆ, ਕੋਈ ਹੋਰ ਨਾ ਉਜੜੇ। ਹੋਰ ਉਹਨਾਂ ਤੋਂ ਜਿਹੜੇ ਇੱਥੇ ਪੋਸਟਮਾਰਟਮ ਵਾਸਤੇ ਹੋਰ ਇੱਕ ਡੈੱਡ ਬੋਡੀ ਆਈ ਹੈ ਇੱਥੇ, ਉਹਨਾਂ ਨੇ ਸਾਨੂੰ ਇਹ ਦੱਸਿਆ ਹੈ ਵੀ ਜਦੋਂ ਅਸੀਂ ਉਹ ਗੱਡੀ ਉੱਥੋਂ ਮਾਰ ਕੇ ਗਈ ਹੈ ਤਾਂ ਅਸੀਂ ਉਹਨੂੰ ਘੇਰਦੇ ਸੀ ਉਹਦੇ ਨਾਲ, ਮਤਲਬ ਮੋਟਰਸਾਈਕਲ ਦੇ ਉੱਤੇ। ਅੱਗੇ ਜਾ ਕੇ ਉਹਨਾਂ ਨੇ ਫਿਰ ਉਹ ਦੋ ਬੰਦਿਆਂ ਦੇ ਉੱਤੇ ਮੋਟਰਸਾਈਕਲ ਗੱਡੀ ਫੇਰ ਚਾੜ੍ਹਤੀ ਉਹਨਾਂ ਦੇ ਉੱਤੇ। ਉਹਨਾਂ ਦੀ ਆ ਮੌਕੇ ਤੇ ਉੱਥੇ ਮੌਤ ਹੋ ਗਈ ਜੀ। ਵੀ ਇਸ ਕਰਕੇ ਸਾਡੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਵੀ ਇਹਨਾਂ ਚੀਜ਼ਾਂ ਤੇ ਜੇ ਅਸੀਂ ਨਹੀਂ ਕਾਬੂ ਪਾਵਾਂਗੇ, ਜੇ ਅਸੀਂ ਨਸ਼ਾ ਕਰਕੇ ਜੇ ਗੱਡੀਆਂ ਚਲਾਉਂਦੇ ਨੇ, ਲੋਕਾਂ ਦੇ ਬੱਚੇ ਰੋਲਦੇ ਨੇ, ਉਹਨਾਂ ਦੇ ਉੱਤੇ ਥੰਮ ਕਿਵੇਂ ਪਊਗਾ? ਬੜਾ ਸਾਡੇ ਉਹ ਬਿਮਲਾ ਦੇਵੀ ਹੈ ਜੀ।
ਮੇਰਾ ਨਾਮ ਰਣਜੀਤ ਸਿੰਘ ਜੀ।
ਜਿਨ੍ਹਾਂ ਦੀ ਡੈਥ ਹੋਈ ਹੈ, ਉਹਨਾਂ ਦਾ ਕੀ ਨਾਮ ਹੈ?
ਅਮਰੀਕ ਸਿੰਘ ਜੀ।
ਤੇ ਦੂਜੇ ਦਾ?
ਪ੍ਰਿੰਸ ਜੀ।
ਪ੍ਰਿੰਸ। ਕੀ?
ਅਮਰੀਕ ਨਾ ਜੀ ਇੱਧਰੋਂ ਜਾਖਲ ਕੰਨੀਓਂ ਆ ਰਹੇ ਸੀਗੇ ਪਾਤੜਾਂ ਰੋਡ ਤੇ। ਇੱਕ ਇੱਧਰੋਂ ਪਾਤੜਾਂ ਤੋਂ ਜਾ ਰਿਹਾ ਸੀਗਾ ਟਰਾਲਾ, ਉਹਨੇ ਇੱਕ ਲੇਡੀਜ਼ ਨੂੰ ਕੁਚਲਤਾ, ਠੀਕ ਹੈ। ਤਾਂ ਇਹਨਾਂ ਨੇ ਦੇਖ ਲਿਆ, ਉਹਨਾਂ ਦੇ ਸਾਹਮਣੇ ਉਹ ਲੇਡੀਜ਼ ਨੂੰ ਮਾਰ ਕੇ ਗਿਆ ਸੀਗਾ। ਇਹਨਾਂ ਨੇ ਆਪਣੀ ਗੱਡੀ ਰੋਕ ਕੇ ਕਿਸੇ ਦਾ ਮੋਟਰਸਾਈਕਲ ਲੈ ਕੇ ਉਹਦੇ ਮਗਰ ਮੋਟਰਸਾਈਕਲ ਲਾ ਲਿਆ। ਮੋਟਰਸਾਈਕਲ ਤਾਂ ਉਹ ਭੱਜਣ ਦੇ ਚੱਕਰ 'ਚ ਉਸਨੇ, ਟਰਾਲੇ ਵਾਲੇ ਨੇ ਇਹਨਾਂ ਤੇ ਵੀ ਟਰਾਲਾ ਚੜ੍ਹਾਤਾ।
ਠੀਕ ਹੈ, ਇਹਨਾਂ ਦੋ ਮੁੰਡੇ ਦੇ, ਇਹਨਾਂ ਦੀ ਮੌਕੇ ਤੇ ਡੈਥ ਹੋ ਗਈ।
ਇਹਨਾਂ ਦੀ ਮੌਕੇ ਤੇ ਡੈਥ ਹੋ ਗਈ। ਜਿਹੜੀ ਉਹ ਲੇਡੀਜ਼ ਸੀ, ਉਹਦੀ ਪਹਿਲਾਂ ਹੀ ਡੈਥ ਹੋ ਗਈ ਸੀ, ਜਦੋਂ ਉਹਨੂੰ ਪਹਿਲਾਂ ਹੀ ਮਾਰ ਕੇ ਲੰਘਿਆ ਜੀ, ਉਹਦੀ ਪਹਿਲਾਂ ਹੀ ਡੈਥ ਹੋ ਗਈ।
ਤੇ ਪੁਲਿਸ ਨੇ ਉਸ ਨੂੰ?
ਨਹੀਂ ਜੀ, ਉਹ ਭੱਜ ਗਿਆ।
ਤੇ ਟਰੱਕ ਉਹਨਾਂ, ਟਰਾਲਾ?
ਟਰਾਲਾ ਉੱਥੇ ਹੀ ਖੜਾ ਹੈ ਜਿੱਥੇ ਐਕਸੀਡੈਂਟ ਹੋਇਆ।
ਆਹ ਜਾਖਲ ਤੋਂ ਆ ਰਹੀ ਸੀਗੀ, ਅਮਰੀਕ ਸਿੰਘ ਤੇ ਕਹਿੰਦਾ ਡਰਾਈਵਰ ਆ ਜਾਖਲ ਸਵਾਰੀ।
ਡਰਾਈਵਰ ਦਾ ਕੀ ਨਾਮ ਹੈ?
ਪ੍ਰਿੰਸ ਜੀ, ਅਮਰੀਕ ਸਿੰਘ ਇੱਕ। ਇਹ ਜਾਖਲ ਸਵਾਰੀ ਸੀ ਗੱਡੀ ਦਾ ਕੰਮ ਕਰਾਉਣ ਵਾਸਤੇ ਪਾਤੜਾਂ।
ਪਾਤੜਾਂ ਆ ਰਹੇ ਸੀਗੇ, ਹਮਝੜੀ ਲਵੇ ਜੀ, ਇਧਰੋਂ ਪਾਤੜਾਂ ਤੋਂ ਟਰਾਲਾ ਆ ਰਿਹਾ ਸੀਗਾ। ਅੱਛਾ, ਜੋ ਉਹਦਾ ਇੱਕ ਜੈਂਟਸ, ਦੋ ਲੇਡੀ ਸੀ, ਇੱਕ ਜੈਂਟਸ ਸੀਗਾ, ਉਹ ਆ ਰਹੀ ਸੀ ਮੋਟਰਸਾਈਕਲ ਤੇ। ਮੋਟਰਸਾਈਕਲ ਦੀ ਦੁੜਕ ਕੇ ਉਹ ਜਨਾਨੀ ਲੇਡੀਜ਼ ਡਿੱਗੀ, ਲੇਡੀ ਡਿੱਗੀ ਤੇ ਉਹਨਾਂ ਉੱਪਰ ਚੜ੍ਹਾਤੇ ਉਹਨਾਂ ਨੇ, ਟਰਾਲਾ ਚੜ੍ਹਾਤਾ। ਇਹਨਾਂ ਨੇ ਕਿਸੇ ਮਤਲਬ ਬਾਈਕ ਲੈ ਕੇ ਕੋਈ ਕਿਸੇ ਦਾ, ਉਹਨੇ ਦੋਵਾਂ ਨੇ ਮਗਰ ਲਾ ਲਿਆ, ਦੋਵਾਂ ਨੇ ਮਗਰ ਲਾ ਲਿਆ। ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਇਹਨਾਂ ਦੇ ਉੱਪਰ ਚੜ੍ਹਾਤਾ ਜੀ।
ਇਹਨਾਂ ਦੀ ਮੌਕੇ ਮੌਕੇ ਡੈਥ ਹੋ ਗਈ?
ਮੌਲਵੀ ਵਾਲੇ ਵੀ। ਹਾਂ, ਮੌਕੇ ਤੇ।